ਓ ਜਿੱਦਾਂ ਧਰਮੀ ਫੌਜੀਆਂ ਦੀ ਕੁੜੇ ਲਈ ਕਿਸੇ ਨੇ ਸਾਰ ਨਹੀਂ।
ਅਰਜਨ ਢਿੱਲੋਂ ਦਾ ਇੱਕ ਗਾਣਾ ਆਉਂਦਾ ਏ ਜਿਹਦੇ ਵਿੱਚ ਆਹ ਲਾਈਨਾਂ ਹੁੰਦੀਆਂ ਨੇ, ਜਿਸ ਤੋਂ ਬਾਅਦ ਬਹੁਤ ਸਾਰੇ ਲੋਕ ਇਹ ਗੱਲ ਜਾਣਨਾ ਚਾਹੁੰਦੇ ਸੀ ਕਿ ਅਰਜਨ ਢਿੱਲੋਂ ਨੇ ਆਪਣੇ ਗਾਣੇ ਵਿੱਚ ਧਰਮੀ ਫੌਜੀ ਕਿਸ ਨੂੰ ਕਿਹਾ। ਅੱਜ ਕੱਲ ਦੀ ਜਨਰੇਸ਼ਨ ਨੂੰ ਧਰਮੀ ਫੌਜੀਆਂ ਬਾਰੇ ਨਹੀਂ ਪਤਾ, ਸੋ ਅੱਜ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਧਰਮੀ ਫੌਜੀਆਂ ਬਾਰੇ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਹੋਸਟ ਡੀ ਸਿੰਘ ਜੈਲਦਾਰ ਗੱਲ ਕਰ ਰਹੇ ਹਾਂ ਧਰਮੀ ਫੌਜੀਆਂ ਬਾਰੇ। ਯਾਰ ਉਹ ਬਹੁਤ ਹੀ ਵਧੀਆ ਸੋਚ ਦੇ ਮਾਲਕ ਹੁੰਦੇ ਆ ਇਹੋ ਜਿਹੇ ਗਾਇਕ ਜੋ ਸਾਡੀ ਪੰਜਾਬ ਦੀ ਜਨਰੇਸ਼ਨ ਨੂੰ ਆਪਣੇ ਇਤਿਹਾਸ ਨਾਲ ਜੋੜਦੇ ਰਹਿੰਦੇ ਆ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਸ ਵਾਰ ਕਿਸਾਨੀ ਧਰਨਾ ਚੱਲਦਾ ਪਿਆ ਸੀ, ਜਦੋਂ ਸਾਡੇ ਕਿਸਾਨ ਦਿੱਲੀ ਦੇ ਬਾਰਡਰ ਤੇ ਬੈਠੇ ਹੋਏ ਸੀ। ਹਾਲਾਤ ਇਵੇਂ ਦੇ ਹੋ ਗਏ ਸੀ ਕਿ ਲੋਕ ਇਹ ਗੱਲ ਸੋਚਦੇ ਪਏ ਸੀ ਕਿ ਕੀ ਜਦੋਂ ਪਾਣੀ ਸਿਰ ਤੋਂ ਲੰਘ ਗਿਆ ਤੇ ਸਾਡੇ ਫੌਜੀ ਜੋ ਸਾਡੇ ਪੰਜਾਬ ਦੇ ਪੁੱਤ ਬਾਰਡਰਾਂ ਤੇ ਬੈਠੇ ਆ, ਸਰਹੱਦ ਤੇ ਦੇਸ਼ ਦੀ ਰੱਖਿਆ ਕਰਦੇ ਪਏ ਆ, ਕੀ ਉਹ ਪੰਜਾਬ ਦੇ ਹੱਕ 'ਚ ਆਉਣਗੇ? ਕੀ ਉਹ ਫੌਜ ਦੀ ਨੌਕਰੀ ਛੱਡ ਆਉਣਗੇ? ਸੋ ਇਹੋ ਜਿਹਾ ਇੱਕ ਟਾਈਮ ਆਇਆ ਸੀ ਪਹਿਲਾਂ ਜਦੋਂ ਪੰਜਾਬ ਦੇ ਪੁੱਤ ਸਰਦਾਰ ਫੌਜੀ ਆਪਣੀ ਫੌਜ ਦੀ ਨੌਕਰੀ ਛੱਡ ਕੇ ਪੰਜਾਬ ਆ ਗਏ ਸੀ। ਜੀ ਹਾਂ, ਗੱਲ ਆ ਉੱਨੀ ਸੌ ਚੁਰਾਸੀ ਦੀ, ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਤੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ। ਉਦੋਂ ਸੱਤ ਅੱਠ ਜੂਨ ਨੂੰ ਰਾਜਸਥਾਨ 'ਚ ਸ੍ਰੀ ਗੰਗਾ ਨਗਰ ਨੇੜੇ ਲਾਲਗੜ੍ਹ ਜੱਟਾਂ ਵਿਖੇ ਨੌ ਸਿੱਖ ਰੈਜੀਮੈਂਟ ਦੇ ਜਵਾਨਾਂ ਨੇ ਬਗਾਵਤ ਕਰ ਦਿੱਤੀ ਅਤੇ ਜੈਕਾਰੇ ਛੱਡਦੇ ਹੋਏ ਅੰਮ੍ਰਿਤਸਰ ਵੱਲ ਰਵਾਨਾ ਹੋ ਗਏ। ਆਮ ਕਰਕੇ ਕਿਸੇ ਪਾਸੇ ਫੌਜ ਨੇ ਜਾਣਾ ਹੋਵੇ ਨਾ ਤਾਂ ਚਾਰ ਘੰਟੇ ਦਾ ਸਮਾਂ ਮੰਗਦੀ ਆ, ਪਰ ਸਿੱਖ ਜਵਾਨ ਪੰਤਾਲੀ ਮਿੰਟਾਂ 'ਚ ਹਥਿਆਰਾਂ ਸਮੇਤ ਰੈਡੀ ਹੋ ਕੇ ਆਪਣੀਆਂ ਫੌਜੀ ਗੱਡੀਆਂ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਵੱਲ ਰਵਾਨਾ ਕਰ ਲੈਂਦੇ ਆ। ਇਸ ਤੋਂ ਬਾਅਦ ਬਹੁਤ ਸਾਰੀਆਂ ਸਿੱਖ ਰੈਜੀਮੈਂਟਾਂ ਨੇ ਬਗਾਵਤ ਕੀਤੀ। ਕਹਿੰਦੇ ਨੇ ਘੱਟੋ ਘੱਟ ਪੰਜ ਹਜ਼ਾਰ ਸਿੱਖ ਫੌਜੀਆਂ ਨੇ ਬਗਾਵਤ ਕੀਤੀ ਤੇ ਸ੍ਰੀ ਦਰਬਾਰ ਸਾਹਿਬ ਵੱਲ ਨੂੰ ਚੱਲ ਪਏ। ਰਸਤੇ ਵਿੱਚ ਆਉਂਦੇ ਆਉਂਦੇ ਬਹੁਤ ਸਾਰੇ ਫੌਜੀਆਂ ਨੂੰ ਬਾਕੀ ਭਾਰਤੀ ਫੌਜ ਨੇ ਸ਼ਹੀਦ ਕਰ ਦਿੱਤਾ ਤੇ ਬਹੁਤ ਸਾਰੇ ਫੌਜੀਆਂ ਨੂੰ ਗ੍ਰਿਫਤਾਰ ਕਰ ਲਿਆ। ਪਰ ਇਹਨਾਂ ਸਿੱਖ ਫੌਜੀਆਂ ਨੇ ਹਿੰਮਤ ਨਹੀਂ ਹਾਰੀ। ਬਹੁਤ ਸਾਰੇ ਸਿੱਖ ਫੌਜੀ ਅੰਮ੍ਰਿਤਸਰ ਵੱਲ ਵਧਦੇ ਗਏ ਕਿਉਂਕਿ ਇਹਨਾਂ ਨੂੰ ਗੁੱਸਾ ਸੀ, ਇਹਨਾਂ ਦੀ ਅੱਖਾਂ 'ਚ ਬਗਾਵਤੀ ਹੰਝੂ ਸੀ ਕਿ ਆਪਾਂ ਹੁਣ ਸਰਹੱਦ ਤੇ ਕੀ ਕਰਨਾ ਜਦੋਂ ਸਾਡਾ ਗੁਰੂ ਘਰ ਹੀ ਢਾਹ ਦਿੱਤਾ ਗਿਆ। ਕਹਿੰਦੇ ਨੇ ਜੋ ਧਰਮੀ ਫੌਜੀ ਗ੍ਰਿਫਤਾਰ ਕੀਤੇ ਗਏ ਉਹਨਾਂ ਨੂੰ ਬਹੁਤ ਹੀ ਸਖਤ ਸਜ਼ਾਵਾਂ ਦਿੱਤੀਆਂ ਗਈਆਂ। ਕਈ ਫੌਜੀਆਂ ਨੂੰ ਅਠਾਈ ਦਿਨ ਤੋਂ ਲੈ ਕੇ ਵੀਹ ਸਾਲ ਤੱਕ ਦੀ ਸਜ਼ਾ ਹੋ ਗਈ ਤੇ ਕਈ ਫੌਜੀਆਂ ਨੂੰ ਮਾਰੂਥਲ 'ਚ ਲੈ ਗਏ ਤੇ ਟੀਨਾਂ ਵਾਲੇ ਕਮਰੇ ਵਿੱਚ ਬੰਦ ਕਰ ਦਿੱਤਾ। ਕਹਿੰਦੇ ਉੱਥੇ ਟੀਨਾਂ ਬਹੁਤ ਹੀ ਜ਼ਿਆਦੀਆਂ ਤਪਦੀਆਂ ਸੀ, ਪਚਵੰਜਾ ਡਿਗਰੀ ਤੱਕ ਤਾਪਮਾਨ ਸੀ। ਇਹ ਫੌਜੀ ਕਈ ਕਈ ਦਿਨ ਅੰਦਰ ਹੀ ਭੁੱਜਦੇ ਰਹੇ, ਪਰ ਇਹਨਾਂ ਦੀ ਸਾਰ ਕਿਸੇ ਨੇ ਨਾ ਲਈ। ਆਪਣੇ ਸਿੱਖ ਲੀਡਰ ਵੀ ਕਈ ਪਾਸਾ ਵੱਟ ਗਏ। ਇਹਨਾਂ ਬਾਗੀ ਹੋਈਆਂ ਯੂਨਿਟਾਂ ਵਿੱਚੋਂ ਕਈ ਸਿੱਖ ਯੂਨਿਟਾਂ ਖਤਮ ਕਰ ਦਿੱਤੀਆਂ ਉਹ ਧਰਮੀ ਫੌਜੀ ਜੋ ਆਪਣੀਆਂ ਨੌਕਰੀਆਂ ਛੱਡ ਕੇ ਦਰਬਾਰ ਸਾਹਿਬ ਲਈ ਪੰਜਾਬ ਆ ਗਏ, ਜਿਨ੍ਹਾਂ ਨੂੰ ਸਖਤ ਸਜ਼ਾਵਾਂ ਮਿਲੀਆਂ, ਜਿਨ੍ਹਾਂ ਨੂੰ ਜੇਲ੍ਹਾਂ 'ਚ ਕਈ ਸਾਲਾਂ ਤੱਕ ਸੁੱਟ ਦਿੱਤਾ ਗਿਆ, ਜਿਨ੍ਹਾਂ ਦੇ ਪਰਿਵਾਰ ਅੱਜ ਗਰੀਬੀ 'ਚ ਜ਼ਿੰਦਗੀ ਕੱਟਦੇ ਪਏ ਨੇ, ਉਹਨਾਂ ਦੀ ਸਾਰ ਕਿਸੇ ਨੇ ਨਹੀਂ ਲਈ। ਨਾ ਤਾਂ ਕਿਸੇ ਪੰਜਾਬ ਦੇ ਲੀਡਰ ਨੇ ਲਈ ਤੇ ਨਾ ਹੀ ਕਿਸੇ ਆਪਣੇ ਸਿੱਖ ਲੀਡਰ ਨੇ ਲਈ। ਸੋ ਇਸੇ ਕਰਕੇ ਅਰਜਨ ਢਿੱਲੋਂ ਨੇ ਆਪਣੇ ਗਾਣੇ 'ਚ ਕਿਹਾ ਸੀ, ਹੋ ਤੂੰ ਵੀ ਕਿਧਰੇ ਨਾ ਭੁੱਲ ਜਾਵੀਂ, ਇਹਨਾਂ ਸਮਿਆਂ ਤੇ ਇਤਬਾਰ ਨਹੀਂ, ਹੋ ਜਿੱਦਾਂ ਧਰਮੀ ਫੌਜੀਆਂ ਦੀ ਕੁੜੇ ਲਈ ਕਿਸੇ ਨੇ ਸਾਰ ਨਹੀਂ। ਜੀ ਹਾਂ, ਸੋ ਇਸ ਗਾਣੇ ਰਾਹੀਂ ਅਰਜਨ ਢਿੱਲੋਂ ਸਾਫ਼-ਸਾਫ਼ ਇਹ ਗੱਲ ਲੋਕਾਂ ਦੇ ਸਾਹਮਣੇ ਰੱਖ ਰਿਹਾ ਹੈ ਕਿ ਧਰਮੀ ਫੌਜੀਆਂ ਦੀ ਕਿਸੇ ਨੇ ਸਾਰ ਨਹੀਂ ਲਈ। ਸਮੇਂ ਦੇ ਹਿਸਾਬ ਨਾਲ ਲੋਕ ਬਦਲ ਗਏ ਤੇ ਧਰਮੀ ਫੌਜੀਆਂ ਨੂੰ ਭੁੱਲ ਗਏ। ਸੋ ਜੇ ਤੁਸੀਂ ਚਾਹੁੰਦੇ ਹੋ ਕਿ ਇਹਨਾਂ ਧਰਮੀ ਫੌਜੀਆਂ ਦੇ ਪਰਿਵਾਰਾਂ ਦੀ ਸਾਰ ਕੋਈ ਲਵੇ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।